ਇੱਕ ਬਾਪ ਨੇ ਇੱਕ ਬਾਪ ਨੇ ਆਪਣੀ ਧੀ ਨੂੰ ਕਿਹਾ, ਪੁੱਤਰ, ਅਗਲਾ ਘਰ ਸਾਂਭ ਕੇ ਰੱਖੀਂ, ਤੈਨੂੰ ਸਾਂਭ ਸਾਂਭ ਰੱਖਿਆ, ਪਿਛਲਾ ਘਰ ਨਾ ਭੁੱਲ ਜਾਈਂ। ਅਗਲਾ ਘਰ ਸਾਂਭ ਕੇ ਰੱਖੀਂ, ਤੈਨੂੰ ਸਾਂਭ ਸਾਂਭ ਰੱਖਿਆ, ਸਾਨੂੰ ਨਾ ਭੁੱਲ ਜਾਈਂ। ਧੀ ਨੇ ਜਵਾਬ ਦਿੱਤਾ, ਪਿਤਾ ਜੀ, ਫੁੱਲ ਜੜ੍ਹਾਂ ਨੂੰ ਨਹੀਂ ਭੁੱਲਦਾ। ਕਿਵੇਂ ਹੋ ਸਕਦਾ ਕਿ ਮੈਂ ਤੁਹਾਨੂੰ ਭੁੱਲ ਜਾਂ? ਕੋਈ ਧੀ ਵੀ ਆਪਣੇ ਮਾਂ-ਪਿਓ ਨੂੰ ਭੁੱਲਦੀ ਏ ਜਾਂ ਫਿਰ ਮਾਂ-ਪਿਓ ਵੀ ਆਪਣੀ ਧੀ ਨੂੰ ਭੁੱਲਦਾ ਹੈ? ਨਹੀਂ ਨਾ। ਇਸੇ ਤਰ੍ਹਾਂ ਨਹੁੰਆਂ ਤੋਂ ਮਾਸ ਕਦੇ ਵੀ ਵੱਖਰਾ ਨਹੀਂ ਹੁੰਦਾ ਹੈਗਾ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਆਪਣੇ ਪਰਿਵਾਰ ਦੇ ਨਾਲ। Thank you.